ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਤੇ ਅੱਜ ਆਪਾਂ ਬਣਾਵਾਂਗੇ ਜਿਹੜੇ ਬੱਚੇ ਸਬਜ਼ੀਆਂ ਖਾਣੀਆਂ ਪਸੰਦ ਨਹੀਂ ਕਰਦੇ, ਤੇ ਅੱਜ ਆਪਾਂ ਸਬਜ਼ੀਆਂ ਸਾਰੀਆਂ ਇਕੱਠੀਆਂ ਕਰਕੇ ਤੇ ਉਹਨਾਂ ਨੂੰ ਇੱਕ ਸ਼ਕਲ ਦੇਵਾਂਗੇ ਪੀਜ਼ੇ ਦੀ, ਤੇ ਪੀਜ਼ੇ ਦੀ ਟਾਈਪ ਤੇ ਆਪਾਂ ਬਣਾਵਾਂਗੇ ਤੇ ਸਬਜ਼ੀਆਂ ਆਪਾਂ ਨੂੰ ਖਿਲਾਵਾਂਗੇ। ਆਜੋ ਆਪਾਂ ਕਿਚਨ ਦੇ ਵਿੱਚ ਬਣਾਈਏ।
ਸਮਝ ਕੇ ਪੀਜ਼ਾ ਵੀ ਖਾ ਲੈਣ, ਕਿਉਂਕਿ ਬੱਚਿਆਂ ਨੂੰ ਰੋਟੀਆਂ ਤੋਂ ਵੀ ਰੋਜ਼-ਰੋਜ਼ ਖਾ ਕੇ ਤੰਗ ਆ ਜਾਂਦੇ ਕਿ ਅਸੀਂ ਰੋਟੀ ਨਹੀਂ ਖਾਣੀ, ਅਸੀਂ ਕੁਛ ਹੋਰ ਖਾਣਾ, ਹਨਾ। ਤੇ ਇਸ ਕਰਕੇ ਆਪਾਂ ਉਹਨਾਂ ਚੀਜ਼ਾਂ ਦਾ ਹੀ ਆਪਾਂ ਬਣਾਵਾਂਗੇ ਅੱਜ ਪੀਜ਼ਾ, ਤੇ ਜਿਹਦੇ ਵਿੱਚ ਬੱਚੇ ਖੁਸ਼ ਹੋ ਕੇ ਖਾਣਗੇ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਕੋਲੇ ਹੋਣਗੀਆਂ। ਤੇ ਹੁਣ ਮੈਂ ਲਿੱਤਾ ਜੀਰਾ, ਜੀਰੇ ਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਇਆ ਹੈਗਾ ਤੇਲ, ਤੇ ਜੀਰਾ ਭੁੰਨਣ ਵਾਸਤੇ ਇਹ ਆਪਾਂ ਤੇਲ ਪਾਇਆ ਥੋੜ੍ਹਾ ਜਿਹਾ, ਅੱਧਾ ਕੁ ਚਮਚੀ ਪਾਇਆ, ਕੋਈ ਜ਼ਿਆਦਾ ਮੈਂ ਤੇਲ ਨਹੀਂ ਪਾਇਆ। ਤੇ ਹੈਲਥੀ ਬੇਸ ਨਾਲ ਬਣਾਉਂਗੀ, ਕੋਈ ਟੂ ਮੱਚ ਆਪਾਂ ਇਹਦੇ ਵਿੱਚ ਚੀਜ਼ਾਂ ਨਹੀਂ ਪਾਉਂਗੇ। ਤੇ ਦੂਸਰੇ ਪਾਸੇ ਮੈਂ ਕੱਟ ਰਹੀ ਹਾਂ ਆਪਣੀਆਂ ਸਬਜ਼ੀਆਂ, ਜਿਹਦੇ ਵਿੱਚ ਮੇਰੇ ਕੋਲੇ ਹੈਗੀ ਆ ਗੋਭੀ ਆ ਤੇ ਬਰੋਕਲੀ ਹੈਗੀ ਆ, ਕੈਬੇਜ ਆ, ਇਹ ਹੈਗੇ ਜੀ ਗੋਭੀ ਤੇ ਬਰੋਕਲੀ ਆ। ਤੇ ਆਪਾਂ ਇਹਨਾਂ ਨੂੰ ਪਾ ਕੇ ਤੇ ਦੂਸਰੇ ਪਾਸੇ ਮੈਂ ਕੱਟ ਰਹੀ ਹੈਗੀ ਆ ਕੈਬੇਜ ਤੇ ਅਨੀਅਨ। ਮੇਰੇ ਕੋਲ ਇਹੀ ਸਬਜ਼ੀਆਂ ਸੀਗੀਆਂ ਜਿਹੜੀਆਂ ਮੈਂ ਪਾ ਰਹੀ ਹਾਂ। ਜਿਹੜੀ ਵੀ ਤੁਹਾਡੇ ਕੋਲ ਸਬਜ਼ੀ ਹੈਗੀ, ਕੈਰਟ ਹੈਗੀ, ਕੋਈ ਵੀ ਸਬਜ਼ੀ ਜਿਵੇਂ ਤੁਸੀਂ ਵੈਜੀਟੇਬਲ ਹੈਗੀ ਪਾ ਸਕਦੇ ਤੁਸੀਂ ਇਹਦੇ ਵਿੱਚ। ਮੈਂ ਇਹਦੇ ਵਿੱਚ ਗੋਭੀ ਤੇ ਬਰੋਕਲੀ ਪਾਈ ਹੈ ਤੇ ਕੈਬੇਜ ਤੇ ਅਨੀਅਨ ਮੇਰੇ ਕੋਲ ਕੱਟ ਰਹੀ ਹਾਂ, ਉਹ ਵੀ ਵਿੱਚ ਪਾਉਣੇ ਆ। ਹਲੋ ਜੀ, ਆ ਗਏ ਮੇਰੇ ਅਨੀਅਨ, ਕੈਬੇਜ ਆ ਗਈ ਤੇ ਅਨੀਅਨ, ਤੇ ਨਾਲ ਮੇਰੇ ਵਿੱਚ ਪਾਈ ਹੈ ਇੱਕ ਹਰੀ ਮਿਰਚ। ਮਿਰਚ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਹੈ ਜੀ, ਪਾਉਣੀ ਹੈ ਤਾਂ ਥੋੜ੍ਹੀ ਪਾ ਲਓ ਜੇ ਬੱਚੇ ਲਾਈਕ ਕਰਦੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਸੋਸ, ਜਿੱਦਾਂ ਕਿ ਬਾਰਬੀਕਿਊ ਸੋਸ ਹੋਇਆ, ਸੋਇਆ ਸੋਸ ਹੋ ਗਿਆ। ਤੇ ਤੁਸੀਂ ਦੇਖਣਾ ਕਿ ਤੁਹਾਡੇ ਬੱਚੇ ਕਿਹੜੀ ਪਸੰਦ ਕਰਦੇ ਆ ਸੋਸ, ਤੁਸੀਂ ਉਹ ਪਾ ਦਿਓ, ਟਮਾਟੋ ਕੈਚਅਪ ਪਾ ਸਕਦੇ ਹੋ। ਤੇ ਥੋੜ੍ਹੀ ਪੈਂਦੀ ਹੈ, ਜਾਂ ਟੂ ਮੱਚ ਨਹੀਂ ਪੈਂਦੀ, ਅੱਧਾ ਅੱਧਾ ਚਮਚ ਪੈਂਦਾ ਹੈ। ਤੇ ਤੁਸੀਂ ਦੇਖ ਲੈਣਾ ਕਿਹੜੀ ਸੋਸ ਤੁਹਾਨੂੰ ਪਸੰਦ ਹੈ। ਤੇ ਬਾਅਦ ਵਿੱਚ ਮੈਂ ਇਹਦੇ ਵਿੱਚ ਪਾ ਲਈ ਆ, ਪਾਉਂਗੀ ਲੂਣ, ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਹੁੰਦੇ ਆ, ਜਿਹੜੇ ਤੁਸੀਂ ਮਸਾਲੇ ਪਸੰਦ ਹੁੰਦੇ ਆ, ਜਿਵੇਂ ਗਰਮ ਮਸਾਲਾ ਕਹਿ ਸਕਦੇ ਆ, ਹਲਦੀ ਵੀ ਹੈਗੀ ਆ ਨਾ, ਤੇ ਧਨੀਆ ਪਾਊਡਰ ਹੈਗਾ ਆ। ਬਾਕੀ ਬਾਕੀ ਤੁਹਾਡੇ ਆਪਣੇ ਤੇ ਤੁਸੀਂ ਇਹਦੇ ਵਿੱਚ ਕੀ ਕੀ ਪਾਉਣਾ ਚਾਹੁੰਦੇ, ਜਿਹੜੇ ਜਿਹੜੇ ਬੱਚੇ ਫਲੇਵਰ ਲਾਈਕ ਕਰਦੇ ਆ ਉਹ ਫਲੇਵਰ ਪਾ ਸਕਦੇ ਆ। ਜੇ ਹਲਦੀ ਵਗੈਰਾ ਨਹੀਂ ਲਾਈਕ ਕਰਦੇ ਤੁਸੀਂ ਨਾ ਵੀ ਪਾਵੋ। ਇਹ ਇਹ ਮਸਾਲਿਆਂ ਦੇ ਵਿੱਚ ਤੁਸੀਂ ਕੋਈ ਵੀ ਮਸਾਲਾ ਸਕਿਪ ਕਰ ਸਕਦੇ ਹੋ ਜਿਹੜੇ ਤੁਹਾਡੇ ਬੱਚੇ ਨਹੀਂ ਪਸੰਦ ਕਰਦੇ। ਕਈ ਬੱਚੇ ਹਲਦੀ ਨਹੀਂ ਪਸੰਦ ਕਰਦੇ ਹਨ ਤੇ ਹਲਦੀ ਵੀ ਤੁਸੀਂ ਉਹਨੂੰ ਸਕਿਪ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਇਹ ਸਾਰੇ ਹੈਗੇ ਵੈਜੀਟੇਬਲ, ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਤੇ ਥੋੜ੍ਹਾ ਜਿਹਾ ਮੇਰੇ ਕੋਲ ਪਨੀਰ ਪਿਆ ਆ ਤੇ ਮੈਨੂੰ ਮੈਂ ਉਹਦੇ ਆਹ ਪਨੀਰ ਵੀ ਪਾਉਂਗੀ ਇਹਦੇ ਵਿੱਚ। ਆਹ ਲਓ ਜੀ, ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਦਿੱਤਾ ਢੱਕ, ਥੋੜ੍ਹੇ ਜਿਹੇ ਚੱਲੇ ਢੱਕਣਾ, ਜ਼ਿਆਦਾ ਚਿਰ ਆਪਾਂ ਢੱਕਣਾ ਨਹੀਂ।
ਠੀਕ ਹੈ, ਤੇ ਆਪਾਂ ਬਸ ਇਹਨਾਂ ਸਬਜ਼ੀਆਂ ਨੂੰ ਭੁੰਨਣਾ ਹੀ ਆ ਕਿ ਇਹ ਥੋੜ੍ਹੀਆਂ ਜਿਹੀਆਂ ਭੁੱਜ ਜਾਣ ਤੇ ਈਜ਼ੀ ਹੋ ਜਾਂਦੀ ਜਦੋਂ ਖਾਣ ਲਈ। ਤੇ ਆ ਮੇਰੇ ਕੋਲ ਪਿਆ ਸੀ ਪਨੀਰ ਥੋੜ੍ਹਾ ਜਿਹਾ, ਤੇ ਮੈਂ ਪਾਤਾ ਥੋੜ੍ਹਾ ਜਿਹਾ ਪਨੀਰ ਬਚਿਆ ਹੋਇਆ ਸੀਗਾ। ਜੇ ਪਨੀਰ ਹੈਗਾ ਤੁਸੀਂ ਪਾ ਲਓ, ਨਹੀਂ ਵੀ ਹੈਗਾ ਤਾਂ ਕੋਈ ਉਹ ਨਹੀਂ ਹੈਗਾ, ਮੇਰੇ ਕੋਲ ਤਾਂ ਪਿਆ ਸੀਗਾ, ਇਸ ਕਰਕੇ ਮੈਂ ਇਹਦੇ ਵਿੱਚ ਪਨੀਰ ਪਾਤਾ। ਤੇ ਕੋਈ ਵੀ ਮਿਕਸ ਵੈਜ ਹੈਗਾ, ਜੇ ਤੁਹਾਨੂੰ ਥੋੜ੍ਹਾ ਜਿਹਾ ਤੁਹਾਨੂੰ ਲੱਗਦਾ ਸੇਕ ਲਵਾਉਣਾ ਤੇ ਇਹਦੇ ਵਿੱਚ ਥੋੜ੍ਹਾ ਅੱਧਾ ਦੋ ਤਿੰਨ ਚਮਚੇ ਤੁਸੀਂ ਪਾਣੀ ਦੇ ਪਾ ਸਕਦੇ ਆ। ਬਸ ਇਹ ਦੋ ਇਹ ਪਾ ਲੈਸ ਦੈਨ ਪੰਜ ਮਿੰਟ 'ਚ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ, ਕਿਉਂਕਿ ਆਪਾਂ ਸਟੀਮ ਕਰ ਲਈ ਹੈ। ਤੇ ਇੱਧਰਲੇ ਪਾਸੇ ਮੈਂ ਫਰਾਈ ਪੈਨ ਲਿੱਤਾ ਤੇ ਇਹਦੇ ਵਿੱਚ ਇਹ ਮੇਰੇ ਕੋਲ ਹੈਗਾ ਗਲੂਟਨ ਫ੍ਰੀ ਨਾਨ। ਤੇ ਜੇ ਤੁਸੀਂ ਕੋਲ ਨਾਨ ਨਹੀਂ ਤਾਂ ਤੁਸੀਂ ਰੋਟੀ ਵੀ ਲੈ ਸਕਦੇ ਹੋ। ਰੋਟੀ ਲੈ ਕੇ ਵੇਖੋ, ਮੈਂ ਇਹਦੇ 'ਚ ਰੋਟੀ ਦੇ ਉੱਤੇ ਚੀਜ਼ ਨਹੀਂ ਪਾਇਆ। ਜੇ ਤੁਹਾਡੇ ਬੱਚੇ ਜ਼ਿਆਦਾ ਪਸੰਦ ਕਰਦੇ, ਤੁਸੀਂ ਥੋੜ੍ਹਾ ਥੋੜ੍ਹਾ ਚੀਜ਼ ਇਹ ਰੋਟੀ ਦੇ ਉੱਤੇ ਪਾਓ ਤੇ ਉਦੋਂ ਉੱਤੇ ਜਿਹੜੀ ਆਪਾਂ ਸਬਜ਼ੀ ਬਣਾਈ ਉਹਨੂੰ ਪਾ ਦਿਓ, ਚੰਗੀ ਤਰ੍ਹਾਂ ਪਾ ਦਿਓ, ਕਿਉਂਕਿ ਮੈਂ ਤਾਂ ਓਵਰਲੋਡ ਕੀਤੀ ਆ, ਜ਼ਿਆਦਾ ਸਬਜ਼ੀਆਂ ਪਾਈਆਂ ਆ। ਤੇ ਜਿੰਨੇ ਕੁ ਬੱਚੇ ਪਸੰਦ ਕਰਦੇ ਆ ਉਸ ਹਿਸਾਬ ਨਾਲ ਥੋੜ੍ਹੀ ਸਬਜ਼ੀ ਪਾ ਕੇ ਤੇ ਥੋੜ੍ਹਾ ਚੀਜ਼ ਪਾ ਕੇ, ਉੱਤੋਂ ਥੋੜ੍ਹਾ ਥੋੜ੍ਹਾ ਪਾ ਕੇ ਉਹਨਾਂ ਨੂੰ ਚੀਜ਼ ਨੂੰ ਪਾ ਕੇ ਤੁਸੀਂ ਫਲੈਟ ਕਰਕੇ। ਮੈਂ ਦੇਖੋ ਜੀ, ਮੈਂ ਚੀਜ਼ ਪਾਇਆ ਕਿਉਂਕਿ ਮੇਰੇ ਕੋਲ ਸਬਜ਼ੀ ਕਾਫੀ ਜ਼ਿਆਦਾ ਸੀ, ਕਿਉਂਕਿ ਮੈਂ ਅਸੀਂ ਬਹੁਤ ਲਾਈਕ ਕਰਦੇ ਹਾਂ ਸਬਜ਼ੀ ਖਾਣੀ ਇੱਦਾਂ। ਤੇ ਆਪਾਂ ਹੁਣ ਇਹਨੂੰ ਦੇਵਾਂਗੇ ਥੋੜ੍ਹੇ ਚਿਰ ਲਈ ਢੱਕ ਤੇ, ਕਿਉਂਕਿ ਆਪਾਂ ਇਹਦੇ ਵਿੱਚ ਚੀਜ਼ ਕੱਲਾ ਮੈਲਟ ਕਰਨਾ, ਹੋਰ ਆਪਾਂ ਪਕਾਉਣਾ ਕੁਛ ਨਹੀਂ ਹੈਗਾ, ਚੀਜ਼ ਮੈਲਟ ਕਰਨਾ ਆ। ਤੇ ਤੁਸੀਂ ਇਹਦੀ ਜਗ੍ਹਾ ਤੇ ਰੋਟੀ ਵੀ ਲੈ ਸਕਦੇ ਹੋ, ਜੇ ਤੁਹਾਡੇ ਕੋਲ ਨਾਨ ਹੈਗਾ ਕੋਈ ਨਾਨ ਵੀ ਲੈ ਸਕਦੇ, ਰੋਟੀ ਵੀ ਲੈ ਸਕਦੇ, ਜਾਂ ਫਿਰ ਤੁਸੀਂ ਬ੍ਰੈਡ ਦੇ ਪੀਸ ਵੀ ਲੈ ਸਕਦੇ ਹੋ। ਤਾਂ ਆਪਣਾ ਮੇਨ ਮਕਸਦ ਹੈ ਬੱਚਿਆਂ ਨੂੰ ਸਬਜ਼ੀਆਂ ਖਿਲਾਉਣਾ। ਆਹ ਲਓ ਜੀ, ਦੇਖੋ ਬਣ ਕੇ ਹੋ ਗਿਆ ਜੀ ਤਿਆਰ।
ਨਾ ਨਾ, ਇਹਦੀ ਫੋਟੋ ਨਹੀਂ ਖਿੱਚਣੀ, ਚਲ ਬਾਅਦ ਚ ਖਿੱਚਾਂਗੇ।
ਤੇ ਲੱਗੇ ਨਹੀਂ ਆਪਾਂ ਨੂੰ ਦਸ ਲੈਸ ਦੈਨ ਦਸ ਮਿੰਟ ਲੱਗੇ ਆ।
ਰਿਕਾਰਡਿੰਗ ਨੱਪ ਦਿਆਂ।
ਹਾਂ ਜੀ, ਆਪਾਂ ਲੱਗੇ ਹੁਣ ਇਹਨੂੰ ਕੱਟ ਦਿੰਦੇ ਆ, ਕੱਟ ਕੱਟ ਕੇ।
ਰੋਟੀ ਬੰਦ ਕਰ ਦਿਆਂ, ਚੱਲ।
ਸਾਡਾ ਰਾਜਾ ਕਹਿੰਦਾ ਪਹਿਲਾਂ ਮੈਨੂੰ ਦੇ ਦਿਓ, ਉਹ ਜਦੋਂ ਪਲੇਟ ਦੇ ਲੈਂਦਾ ਉਹਦੀ ਭੱਜ ਲੈਂਦਾ। ਹੁਣ ਇਹ ਕਹਿੰਦਾ ਮੈਨੂੰ ਦਿਓ ਛੇਤੀ, ਤੇ ਆਪਾਂ ਇਹਨੂੰ ਦੇ ਨਹੀਂ ਰਹੇ ਕਿਉਂਕਿ ਬਹੁਤ ਜ਼ਿਆਦਾ ਗਰਮ ਆ। ਤੇ ਉਹਦੇ ਲਈ ਪਹਿਲਾਂ ਮੈਂ ਕੱਢ ਕੇ ਸਾਈਡ ਤੋਂ ਠੰਡਾ ਕੀਤਾ ਵੀ ਆ, ਤੇ ਉਹ ਨਹੀਂ ਖਾਣਾ ਤੇ ਮੈਨੂੰ ਗਰਮ ਗਰਮ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ।